ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, 60 ਬੰਦਿਆਂ ਦੇ ਨਾਲ ਇੱਕ ਕੁੜੀ ਨੇ ਵਿਆਹ ਕਰਵਾਇਆ। ਤੇ ਕੁੜੀ ਜਿਹੜੀ ਵਿਆਹ ਕਰਵਾ ਰਹੀ ਸੀ, ਉਹ ਪਤਾ ਕੌਣ ਸੀ? ਉਹਦਾ ਪਹਿਲਾਂ ਵੀ ਵਿਆਹ ਹੋਇਆ ਸੀ ਤੇ ਉਹਦਾ ਘਰ ਵਾਲਾ ਉਹਦੇ ਨਾਲ ਮਿਲ ਕੇ ਦੋਨੇ ਜਣੇ ਇੱਕ ਠੱਗੀ ਦਾ ਸਿਸਟਮ ਬਣਾਇਆ ਹੋਇਆ ਸੀਗਾ। ਆਪਣੀ ਘਰ ਵਾਲੀ ਕਿਸੇ ਨਾਲ ਤੋਰ ਦਿੰਦਾ ਸੀ ਵਿਆਹ ਕੇ ਤੇ ਉਸ ਤੋਂ ਬਾਅਦ ਰਾਤ ਨੂੰ ਸੁਹਾਗ ਰਾਤ ਵਾਲੇ ਦਿਨ ਨੀਂਦ ਦੀਆਂ ਗੋਲੀਆਂ ਪਾ ਕੇ ਉੱਥੋਂ ਸਾਰਾ ਸੋਨਾ ਲੈ ਕੇ ਫਰਾਰ ਹੋ ਜਾਂਦੇ ਸੀ। ਇਹ ਸਿਸਟਮ ਤੋਰਿਆ ਹੋਇਆ ਸੀ ਘਰ ਵਾਲੇ ਤੇ ਉਸ ਘਰ ਵਾਲੀ ਨੇ। ਅੱਜ ਉਸ ਮੁੰਡੇ ਨਾਲ ਮਿਲਾਵਾਂਗੇ ਜਿਹੜਾ ਮੁੰਡਾ ਕੈਮਰੇ ਮੂਹਰੇ ਆ ਰਿਹਾ, ਵੀ ਉਹਦੇ ਨਾਲ ਵੀ ਇਹ ਸਿਸਟਮ ਹੁੰਦਾ, ਉਹ ਵੀ ਇਸ ਠੱਗੀ ਦਾ ਸ਼ਿਕਾਰ ਬਣ ਜਾਂਦਾ। ਕਹਿੰਦਾ ਮੈਨੂੰ ਭਾਨੀਆਂ ਬਹੁਤ ਵੱਜਦੀਆਂ ਨੇ, ਮੇਰਾ ਰਿਸ਼ਤਾ ਕਰਾਓ, ਤੇ ਉਹ ਇਸ ਜਾਲ ਦੇ ਵਿੱਚ ਫਸ ਜਾਂਦਾ। ਤੇ ਵੇਖੋ ਫਿਰ ਉਸ ਨਾਲ ਕੀ ਗੱਲਬਾਤ ਬਣਦੀ ਆ। ਆਜੋ ਮੁੰਡੋ, ਸਾਰਿਆਂ ਨਾਲ ਗੱਲਬਾਤ ਕਰਦੇ ਆ, ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਇਹ ਜਿਹੜਾ ਮੁੰਡਾ ਖੜਾ, ਇਹਦੇ ਨਾਲ ਕੀ ਧੱਕਾ ਹੋਇਆ, ਗੱਲਬਾਤ ਸਾਰੀ ਪੁੱਛਾਂਗੇ, ਬਾਈ ਦੇ ਨਾਲ ਗੱਲਬਾਤ ਕਰਾਂਗੇ। ਕੀ ਗੱਲਬਾਤ ਆ ਸਾਰੀ? ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਬਈ।
ਹੋ ਠੀਕ ਹੋ ਬਾਈ? ਕੀ ਗੱਲਬਾਤ ਕੀ ਹੋਈ ਹੈ ਬਾਈ?
ਭਰਾਵਾ ਕਾਹਦੇ ਠੀਕ ਯਾਰ, ਠੱਗੀ ਵੱਜ ਗਈ। ਠੱਗੀ ਵੱਜ ਗਈ ਘੱਟੋ ਘੱਟ 12-13 ਲੱਖ ਦੀ। ਮੈਨੂੰ ਰਿਸ਼ਤਾ ਨਹੀਂ ਸੀ ਹੁੰਦਾ ਤੇ ਰਿਸ਼ਤੇ ਵਾਲੇ ਫਾਇਦਾ ਚੱਕ ਗਏ। ਠੀਕ ਆ, ਅਸੀਂ ਵੀ ਜੇ ਸਾਨੂੰ ਰਿਸ਼ਤਾ ਮੰਨ ਕੇ ਚਲਾਉਂਦਾ ਸੀਗਾ ਤੇ ਤੈਨੂੰ ਪਤਾ ਹੀ ਆ ਆਂਢ ਗੁਆਂਢ ਕਿਹੇ ਜਿਹਾ ਸਾਡੇ ਚੰਦਰਾ, ਕਹਿੰਦੇ ਹੁੰਦੇ ਚੰਦਰਾ ਗੁਆਂਢੀ ਨਾ ਕਿਸੇ ਦਾ ਹੋਵੇ ਤੇ ਬੇਕਾਰ ਰਿਸ਼ਤੇਦਾਰ ਨਾ ਹੋਵੇ। ਇਹ ਕੀ ਹੋ ਬਾਈ, ਜਦੋਂ ਉਹ ਭੇਸ ਲੈ ਲੈਂਦੇ ਸੀਗੇ ਵੀ ਇਹਨਾਂ ਦੇ ਅੱਜ ਕੋਈ ਆਇਆ ਵਾ, ਬਾਅਦ ਚ ਨਿਕਲਣ ਸਾਰ ਪੁੱਛ ਲੈਂਦੇ ਵੀ ਕੀ ਕਰਨਾ ਸੀ, ਉਹ ਕਹਿੰਦਾ ਰਿਸ਼ਤਾ ਕਰਾਉਣੇ ਬਈ। ਉਹ ਕਹਿੰਦੇ ਇਹਨਾਂ ਦੇ ਨਾ ਕਰਾਇਓ, ਉਹ ਤਾਂ ਫੁੱਦੂ ਬੰਦਾ ਸਿਰੇ ਦਾ, ਨਸ਼ਾ ਪੱਤਾ ਬਾਹਲਾ ਕਰਦਾ, ਦਾਰੂ ਪੀਂਦਾ, ਰਾਤ ਨੂੰ ਡਿੱਗਿਆ ਵਾ ਸੀ ਕਈ ਵਾਰੀ ਚੱਕ ਕੇ ਲਿਆਇਆ। ਜਦੋਂ ਐ ਭਾਨੀਆਂ ਵੱਜਦੀਆਂ ਰਹੀਆਂ ਬਈ ਯਾਰ, ਮੈਂ ਵੀ ਮੇਰਾ ਵੀ ਚਿੱਤ ਅੱਕ ਗਿਆ ਸੀਗਾ। ਠੀਕ ਹੈ, ਜੇ ਕੋਈ ਮੁੜ ਕੇ ਵਿਚੋਲਾ ਕਹਿੰਦਾ ਸੀ, ਮੈਂ ਕਹਿੰਦਾ ਸੀ ਰਹਿਣ ਦਿਓ ਯਾਰ, ਵੀ ਘਰੋਂ ਸਾਡੇ ਪੀ ਕੇ ਚਾਹ ਖਾ ਕੇ ਬਿਸਕੁਟ ਤੇ ਗਾਂਹ ਲੋਕਾਂ ਲੱਗਣਾ ਤੁਸੀਂ ਲੋਕਾਂ ਪਿੱਛੇ ਹੀ ਆ। ਵੀ ਮੈਂ ਵੀ ਮੇਰਾ ਵੀ ਮਨ ਅੱਕ ਗਿਆ ਸੀ ਵੀ ਜਦੋਂ ਆਉਂਦੇ ਯਾਰ ਮੇਰਾ 5-400 ਦਾ ਨੁਕਸਾਨ ਕਰਕੇ ਹੀ ਜਾਂਦੇ ਆ, ਵੀ ਛੱਡ ਪਰੇ। ਇੱਕ ਦਿਨ ਬਾਈ ਕੀ ਹੋਇਆ, ਮੈਨੂੰ ਨਾ ਕੋਈ ਕਿਸੇ ਬੰਦੇ ਨੇ ਕੋਈ ਬੰਦਾ ਪਿੱਛੇ ਲਾਤਾ ਸੀਗਾ, ਪੱਕਾ ਵਿਚੋਲਾ ਜਮਾਂ। ਮੈਨੂੰ ਕਹਿੰਦਾ ਕਿਵੇਂ ਆ? ਕਿ ਮੈਂ ਠੀਕ ਹੈ ਜੀ। ਤੇ ਕਹਿੰਦਾ ਰਿਸ਼ਤਾ ਤੈਨੂੰ ਕਰਾਉਣਾ ਭਾਲਦਾ ਤੂੰ? ਮੈਂ ਕਿਹਾ ਹਾਂਜੀ। ਤੇ ਕਹਿੰਦਾ ਆਪਾਂ ਤੁਹਾਡੇ ਘਰੇ ਜਾਣਾ। ਮੈਂ ਕਿਹਾ ਸਾਡੇ ਘਰੇ ਨਹੀਂ ਜਾਣਾ। ਕਹਿੰਦਾ ਕਿਉਂ? ਮੈਂ ਕਿਹਾ ਸਾਡੇ ਘਰੇ ਉੱਠ ਗਏ, ਮੈਂ ਕਿਹਾ ਬਾਹਰ ਨਿਕਲਣ ਸਾਰ ਤੁਹਾਨੂੰ ਨਾਲ ਦੇ ਨਾਲ ਬੰਦੇ ਨੇ ਭਾਨੀਆਂ ਮਾਰ ਦੇਣਾ। ਮੈਂ ਕਿਹਾ ਵੀ ਪਾਸੇ ਆਸੇ ਦੱਸ ਕਿਤੇ। ਕਹਿੰਦਾ ਚੱਲ ਆਪਾਂ ਤੁਹਾਡੇ ਖੇਤ ਚੱਲ ਵੜਦੇ। ਮੈਂ ਕਿਹਾ ਖੇਤ ਵੀ ਸਾਡੇ ਉਹੋ ਜਿਹੀ ਹੈ, ਚੰਦਰਾ ਗੁਆਂਢੀ ਆ। ਮੈਂ ਕਿਹਾ ਪਾਸੇ ਬਹਿੰਦੇ ਆ। ਚੱਲ ਅਸੀਂ ਸ਼ਹਿਰ 'ਚ ਬਈ ਕਿਸੇ ਪਾਸੇ ਬਹਿ ਗਏ, ਗੱਲਬਾਤ ਕਰਨ ਲੱਗ ਗਏ। ਮੈਨੂੰ ਕਹਿੰਦਾ ਮੇਰੇ ਕੋਲ ਰਿਸ਼ਤਾ ਹੈਗਾ। ਮੈਂ ਕਿਹਾ ਵੀ ਠੀਕ ਆ। ਤੇ ਮੈਂ ਕਿਹਾ ਝੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਹੀ ਕਰਨਾ। ਤੇ ਕਹਿੰਦਾ ਵੀ ਇਹ ਸਾਡੇ ਕੋਈ ਚੱਕਰ ਨਹੀਂ, ਤੂੰ ਜਿਵੇਂ ਤੇਰਾ ਚਿੱਤ ਕਰਦਾ, ਵੀ ਮੈਂ 2 ਲੱਖ ਰੁਪਇਆ ਲਊਂਗਾ। ਮੈਂ ਕਿਹਾ ਵੀ 2 ਲੱਖ ਤਾਂ ਜ਼ਿਆਦੇ ਆ, ਵੀ ਥੋੜ੍ਹਾ ਜਿਹਾ ਘੱਟ ਕਰ ਲਾ। ਕਹਿੰਦਾ ਚੱਲ 1.5 ਦੇ ਦੀਂ। ਮੈਂ ਕਿਹਾ ਚੱਲ ਲੱਖ ਦੇ ਦੂੰਗਾ। ਕਹਿੰਦਾ ਨਹੀਂ ਲੱਖ ਨਹੀਂ, ਫਿਰ ਸਾਡੀ 1,25,000 ਚ ਗੱਲ ਹੋ ਗਈ। ਮੈਂ ਕਿਹਾ ਚੱਲ ਵੀ 1,25,000 ਲੈ ਲਿਓ, ਤੇ ਮੈਂ ਕਿਹਾ ਮੇਰਾ ਕਰਾ। ਚੱਲ ਬਈ ਉਹਨਾਂ ਨੇ ਕੀ ਕੀਤਾ, ਦੂਜੇ ਦਿਨ ਲਿਆਏ ਉਹ, ਉਹਦਾ ਘਰ ਵਾਲਾ, ਮੈਨੂੰ ਬਾਅਦ ਚ ਪਤਾ ਲੱਗਿਆ ਵੀ ਉਹਦਾ ਘਰ ਵਾਲਾ ਭਰਾ ਬਣਿਆ ਹੋਇਆ ਸੀਗਾ। ਇਹ ਆਏ ਦੋਨੇ ਭੈਣ ਭਰਾ, ਪਤੀ ਪਤਨੀ ਸੀ ਉਹ, ਭੈਣ ਭਰਾ ਬਣ ਕੇ ਆਏ। ਮੈਨੂੰ ਕਹਿੰਦੇ ਵੀ ਤੂੰ ਆ ਮੁੰਡਾ? ਮੈਂ ਕਿਹਾ ਹਾਂਜੀ।
ਤੇਰੀ ਉਮਰ ਕਿੰਨੀ ਹੈ? ਮੈਂ ਕਿਹਾ ਮੇਰੀ 32 ਸਾਲ ਆ। ਕਹਿੰਦਾ ਤੂੰ ਇੰਨਾ ਲੇਟ ਕਦੋਂ ਵਿਆਹ ਕਰਾਇਆ? ਮੈਂ ਕਿਹਾ ਵੀ ਮੈਂ ਤਾਂ 25 ਸਾਲ ਦਾ ਲੱਗਿਆ ਵਾਂ, 7-8 ਸਾਲ ਹੋ ਗਏ, ਰੁਪਈਆ ਫੜਾਇਆ ਹੀ ਨਹੀਂ ਕਿਸੇ ਨੇ। ਮੈਂ ਕਿਹਾ ਗੁਆਂਢੀ ਫੜਾ ਦਿੰਦੇ ਆ। ਕਹਿੰਦਾ ਗੁਆਂਢੀ ਕੀ ਕਹਿੰਦਾ? ਗੁਆਂਢੀ ਮੈਂ ਕਿਹਾ ਵੀ ਤਾਂ ਭੰਨੀ ਮਾਰ ਦਿੰਦੇ ਆ। ਕਹਿੰਦਾ ਤੇਰੇ 'ਚ ਕੋਈ ਕਮੀ ਪੇਸ਼ੀ ਹੋਊਗੀ? ਮੈਂ ਕਿਹਾ ਵੀ ਕੱਖ ਨਹੀਂ, ਸਾਡੇ ਪਿੰਡ 'ਚੋਂ ਪੁੱਛ ਲਿਓ, ਪਰ ਗੁਆਂਢ ਨਹੀਂ ਚੰਗਾ। ਤੇ ਮੈਂ ਕਿਹਾ ਮੈਂ ਤਾਂ ਥਾਂ ਵੇਚਣ ਨੂੰ ਤਿਆਰ ਹੋਇਆ ਬੈਠਾ ਵੀ ਥਾਂ ਵੇਚ ਕੇ ਪਾਸੇ ਆਸੇ ਪਾ ਲਾਂ ਘਰ। ਫਿਰ ਮੈਂ ਕਿਹਾ ਕਿ ਇੱਥੋਂ ਤਾਂ ਵੇਚ ਦੂੰ ਤੇ ਖੇਤ ਤੋਂ ਕੀ ਕਰੂੰਗਾ। ਚੱਲ ਗੱਲਬਾਤ ਬਈ ਸਾਡੀ ਤੈਅ ਬਹਿ ਗਈ। ਜਦੋਂ ਬਹਿ ਗਈ ਤੇ ਸਾਡੀਆਂ ਮੁੰਦੀਆਂ ਬਾਟੀਆਂ ਛੱਲੇ, ਠੀਕ ਆ। ਮੁੜ ਕੇ ਤੇ ਉਹ ਕਹਿੰਦਾ ਵੀ ਵਿਆਹ ਦਾ, ਮੈਂ ਕਿਹਾ ਵਿਆਹ ਦਾ ਤਾਂ ਬਈ ਘਰੇ ਪਾਰਟੀ ਕੋਈ ਰੱਖਣੀ ਹੈ, ਮੈਂ ਤਾਂ ਇੱਥੋਂ ਵਿਆਹ ਕੇ ਲੈ ਜਾਣੀ ਆ, ਤੂੰ ਦੱਸ ਕਿੱਦੇ ਤੋਰੇਗਾ। ਤੇ ਮੈਂ ਕਹਿੰਦਾ, ਮੈਂ ਕਿਹਾ ਵੀ ਤੁਹਾਡਾ ਮਾਂ ਪਿਓ? ਉਹ ਕਹਿੰਦਾ ਮੇਰਾ ਮਾਂ ਪਿਓ ਹੈ ਨਹੀਂ, ਮੈਂ ਹੀ ਆ ਇਹਦਾ ਮਾਂ ਪਿਓ, ਵੀ ਇਹ ਮੇਰੀ ਭੈਣ ਆ, ਮੈਂ ਉਹਨੂੰ ਧੀਆਂ ਵਾਂਗੂ ਹੀ ਪਾਲਿਆ, ਭੈਣ ਵੀ ਤੇ ਧੀ ਵੀ ਆ, ਸਾਡਾ ਮਾਂ ਪਿਓ ਹੈ ਨਹੀਂ। ਮੈਂ ਵੀ ਠੀਕ ਆ। ਤਾਂ ਸਾਡਾ ਵਿਆਹ ਹੋ ਗਿਆ। ਹਫ਼ਤੇ ਕੁ 'ਚ ਅਸੀਂ ਵਿਆਹ ਚੱਕਤਾ। ਘਰੇ ਮੈਂ ਆਹ ਆਪਦੇ ਹਲਵਾਈ ਹਲੂਈ ਲਾ ਕੇ ਤੇ ਟੈਂਟ ਟੁੰਟ ਲਾ ਗਿਆ ਸੀਗਾ। ਸਾਰਾ ਪਿੰਡ ਸੱਦ ਲਿਆ ਪਰ ਗੁਆਂਢੀ ਨਹੀਂ ਸੱਦੇ। ਤੇ ਫਿਰ ਆਪਾਂ ਲਾਤਾ ਡੀਜੇ ਡੂਜੇ ਲਾਏ ਬਈ, ਮੈਂ ਵਿਆਹ ਲਿਆ ਪੂਰਾ ਚਾਅ ਮੈਨੂੰ ਫਿਰ ਹਨਾ। ਤੇ ਬਸ ਬਈ ਫਿਰ ਕਹਾਣੀ ਇਹੋ ਜਿਹੀ ਹੋਈ ਵੀ ਸਾਡੀ ਸੁਹਾਗ ਰਾਤ ਸੀਗੀ। ਸੁਹਾਗ ਰਾਤ ਜਦੋਂ ਦੁੱਧ ਪਈ ਦੀ ਰਸਮ ਜੀ ਹੁੰਦੀ ਹੈ ਨਾ, ਰਾਤ ਨੂੰ ਲਿਆਈ ਜੱਗ ਦੇ ਵਿੱਚ ਪਤਾ ਨਹੀਂ ਨੀਂਦ ਵਾਲੀਆਂ ਗੋਲੀਆਂ ਪਾਈਆਂ ਸੀ, ਪਤਾ ਨਹੀਂ ਕੀ ਕੀਤਾ ਸੀਗਾ। ਬਈ ਮੈਨੂੰ ਤਾਂ ਤੜਕੇ ਉੱਠ ਕੇ ਪਤਾ ਲੱਗਿਆ ਵੀ ਨਾ ਤਾਂ ਮੇਰੀ ਜਨਾਨੀ ਆ, ਨਾ ਸੋਨਾ ਤੇ ਨਾ ਪੈਸੇ ਆ। ਠੀਕ ਹੈ, ਮੈਂ ਕਿਹਾ ਵੀ ਆਪਾਂ ਤਾਂ ਪੱਟੇ ਗਏ। ਗੁਆਂਢੀ ਮੇਰੇ ਹਾਲੇ ਕੋਠੇ ਤੇ ਖੜ ਕੇ ਹੱਸਣ ਵੀ ਇਹਨਾਂ ਦੀ ਬਹੂ ਭੱਜ ਗਈ। ਬਈ ਹੌਲੀ ਹੌਲੀ ਪਤਾ ਕੀਤਾ, ਮੈਂ ਰਪਟ ਲਿਖਾਤੀ ਵੀ ਇੰਨਾ ਮੇਰਾ ਸੋਨਾ ਲੈ ਗਈ, ਇੰਨਾ ਪੈਸੇ ਲੈ ਗਈ ਤੇ ਲੀੜੇ ਕੱਪੜੇ ਲੈ ਗਈ। ਤੇ ਜਦੋਂ ਮੈਨੂੰ ਪਤਾ ਬਾਅਦ ਚ ਲੱਗਿਆ, ਉਹਦੀ ਸਾਰੀ ਡਿਟੇਲ ਕੱਢੀ ਅਸੀਂ। ਪਹਿਲਾਂ ਤਾਂ ਵਿਚੋਲਾ ਚੱਕਿਆ, ਵਿਚੋਲੇ ਦੇ ਵਿੱਚ ਸਿੱਟੀਆਂ ਪੁਲਿਸ ਵਾਲਿਆਂ ਨੇ ਚਾਰ, ਮੰਨ ਗਿਆ ਉਹ। ਉਹ ਕਹਿੰਦਾ ਜੀ ਮੇਰਾ ਤਾਂ ਉਹ ਆ, ਭਰਾ ਹੈਗਾ ਤੇ ਉਹ ਜਿਹੜੀ ਜਨਾਨੀ ਇਹਦੇ ਨਾਲ ਵਿਆਹੀ ਆ ਉਹ ਬੰਦੇ ਦੀ ਘਰ ਵਾਲੀ ਆ, ਤੇ ਸਾਨੂੰ ਤਾਂ ਘੱਟੋ ਘੱਟ 60 ਜਣਿਆਂ ਨੇ ਪਹਿਲਾਂ ਠੱਗੀਆਂ ਮਾਰੀਆਂ ਸੀ, ਤੇ ਹੁਣ ਤੁਹਾਨੂੰ ਤਾਂ ਲੈ ਚੱਲਦਾ ਕਿਹੜੇ ਸ਼ਹਿਰ ਆ ਉਹ। ਫਿਰ ਜਾ ਕੇ ਉਹ ਚੱਕ ਲਈ ਬਈ। ਜਦੋਂ ਚੱਕੇ ਫਿਰ ਉਹਦੇ ਵੀ ਸੱਟੀਆਂ। ਉਹ ਕਹਿੰਦਾ ਮੇਰੀ ਪਤਨੀ ਹੈ ਇਹ। ਕਹਿੰਦਾ ਤੂੰ ਸਾਲਿਆ, ਕਹਿੰਦਾ ਉਹਦੀ ਘਰ ਵਾਲੀ ਤੂੰ ਇਹੋ ਜਿਹਾ ਕੁਛ ਕਰਾਈ ਜਾਂਦਾ, ਤੁਹਾਨੂੰ ਇਕੱਲਾ ਪੈਸਾ ਹੀ ਹੈ। ਉਹ ਕਹਿੰਦਾ ਬਈ ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਗੇਮ ਹੀ ਪੈਸੇ ਦੀ ਹੈ, ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ, ਕਹਿੰਦਾ ਪੈਸੇ ਤੋਂ ਬਿਨਾਂ ਬੰਦਾ ਪੁੱਛਦਾ।
ਆਪਣੀ ਘਰ ਵਾਲੀ ਨਾਲ ਹੀ ਵਿਆਹ ਕਰਵਾਈ ਇੱਧਰ?
ਘਰ ਵਾਲੀ ਨਾਲ ਹੀ, ਮੇਰਾ ਕਿ ਪਹਿਲਾਂ ਹੋਰ ਬੰਦੇ ਨਾਲ ਬਹੁਤ ਕਰਾਇਆ।
ਅੱਛਾ, ਇਹਨਾਂ ਦਾ ਕੰਮ ਚਲਾਇਆ ਹੋਇਆ ਸੀਗਾ ਪੈਸੇ ਵੱਟਣ ਦਾ।
ਹਾਂ।
ਦੇਖੋ ਯਾਰ ਹਨਾ ਦੋਸਤੋ, ਇਸ ਬੰਦੇ ਦੀ ਗੱਲਬਾਤ ਦੱਸਦਾ ਤੁਹਾਨੂੰ ਮੈਂ ਵੀ ਜਿਹੜਾ ਇਹਦੇ ਨਾਲ ਰਿਸ਼ਤਾ ਕਰਵਾਇਆ ਨਾ ਬੰਦੇ ਨੇ, ਉਹ ਯਾਰ ਉਹਦੀ ਘਰ ਵਾਲੀ ਸੀ ਜਿਹਦੇ ਨਾਲ ਉਹ ਰਿਸ਼ਤੇ ਕਰਾਉਂਦਾ ਸੀ, ਤੇ ਉਹ ਤੋਂ ਬਾਅਦ ਪੈਸੇ ਲੁੱਟਦਾ ਸੀਗਾ, ਨੀਂਦ ਦੀਆਂ ਗੋਲੀਆਂ ਪਾ ਦਿੰਦੇ ਸੀ ਰਾਤ ਨੂੰ, ਤੇ ਬਾਅਦ ਵਿੱਚ ਸੁਹਾਗ ਰਾਤ ਦੇ ਦਿਨ ਉਸ ਤੋਂ ਬਾਅਦ ਪੈਸੇ ਲੈ ਕੇ ਉਹ ਫਰਾਰ ਹੋ ਜਾਂਦੀ ਸੀਗੀ। ਉਹਨਾਂ ਦਾ ਇੱਕ ਧੰਦਾ ਚਲਾਇਆ ਹੋਇਆ ਸੀ, ਜਿਵੇਂ ਇਹ ਜਾਲ ਦੇ ਵਿੱਚ ਫਸਿਆ, ਕਿਉਂਕਿ ਇਹ ਵਿਆਹ ਅੱਜ ਕੱਲ੍ਹ ਹੁੰਦੇ ਨਹੀਂ, ਕੁੜੀਆਂ ਜਿਹੜੀਆਂ ਹੈਗੀਆਂ ਬਾਹਰਲੇ ਦੇਸ਼ 'ਚ ਲੰਘੀ ਜਾਂਦੀਆਂ, ਜਿੰਨੀਆਂ ਵੀ ਕੁੜੀਆਂ ਹੈਗੀਆਂ ਪੰਜਾਬ ਦੇ ਵਿੱਚ ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਕੇ ਬਾਹਰ ਬਾਹਰ ਲੰਘੀ ਜਾਂਦੀਆਂ। ਜੇ ਕੋਈ ਵਿਆਹ ਕਰਾਉਂਦਾ ਵੀ ਆ ਹਨਾ, ਤੇ ਉਹ ਆਪਦੀ ਕੁੜੀ ਬਾਰੇ ਵਧੀਆ ਚੀਜ਼ ਲੱਭਦਾ ਵੀ ਹਾਂ ਯਾਰ ਇਹ ਮੇਰੀ ਕੁੜੀ ਨੂੰ ਵਧੀਆ ਪਰਿਵਾਰ ਮਿਲੇ, ਕੋਈ ਦੁੱਖ ਤਕਲੀਫ ਨਾ ਆਵੇ, ਉਹੋ ਜਿਹਾ ਰਿਸ਼ਤਾ ਲੱਭ ਕੇ ਦਿੰਦੇ ਆ ਹਨਾ।
ਪਰ ਜਦੋਂ ਇਹੋ ਜਿਹੇ ਮੁੰਡੇ ਫਸ ਜਾਂਦੇ ਨਾ ਇਹ ਜਾਲ ਦੇ ਵਿੱਚ, ਇਹ ਕਿਵੇਂ ਨਿਕਲਦੇ ਆ ਫਿਰ? ਇਹਦੇ ਨਾਲ ਜਿਵੇਂ ਹੋਈ ਆ, ਬਹੁਤ ਮਾੜਾ ਹੋਇਆ। ਅੱਛਾ ਫੇਰ ਬਾਈ, ਫੇਰ ਕੀ ਗੱਲਬਾਤ?
ਫੇਰ ਨਾ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਤੂੰ ਆਵਦੀ ਘਰ ਵਾਲਾ ਨਹੀਂ ਇਹੋ ਜਿਹਾ ਕੋਈ ਕਰਾਈ ਨਾ, ਤੇ ਮੈਂ ਕਿਹਾ ਵੀ ਮੈਂ ਤਾਂ ਹੁਣ ਲੈ ਕੇ ਜਾਊਂਗਾ ਇਹ। ਕਹਿੰਦਾ ਐਂ ਤਾਂ ਕਿਵੇਂ ਤੋਰ ਦੂੰ ਤੇਰੇ ਨਾਲ? ਮੈਂ ਕਿਹਾ ਤੋਰ ਦੇ ਭੈਣ ਜੀ, ਉਹਨੂੰ ਤੋਰੀ ਸੀਗੀ, ਵਿਆਹ ਕੀਤਾ ਮੇਰਾ ਤੂੰ, ਸਾਰੀਆਂ ਰਸਮਾਂ ਕੀਤੀਆਂ। ਮੈਂ ਕਿਹਾ ਉਹਦੇ ਕਾਹਤੋਂ ਤੋਰੀ ਫਿਰ? ਮੈਂ ਕਿਹਾ ਮੈਂ ਤਾਂ ਲੈ ਕੇ ਜਾਊਂਗਾ, ਮੈਂ ਨਹੀਂ ਤਲਾਕ ਦੇਣਾ। ਸਾਡਾ ਬਈ ਉੱਥੇ ਤੂੰ ਤੂੰ ਮੈਂ ਹੋਈ ਹਨਾ। ਫਿਰ ਮੈਂ ਕਿਹਾ ਜਿੰਨੇ ਉਹ ਪਹਿਲਾਂ ਤਾਂ ਉਹਦੇ 1,25,000 ਉਹ ਤੋਂ ਲਿਆ। ਫਿਰ ਮੈਂ ਕਿਹਾ ਜਿੰਨਾ ਮੇਰਾ ਸੋਨਾ ਚੱਕ ਕੇ ਲਿਆਈਏ, 6-7 ਤੋਲੇ ਸੋਨੇ ਦੇ ਆ, ਠੀਕ ਆ। ਮੈਂ ਕਿਹਾ ਬਾਕੀ ਮੇਰੇ ਪੈਸੇ ਆ।
ਦੂਜੀ ਗੱਲ ਵੀ ਮੈਂ ਕੇਸ ਨਹੀਂ ਕਰਦਾ, ਹੋਰ ਪੈਸੇ ਦੇ।
ਹਾਂ, ਤੇ ਮੈਂ ਕਿਹਾ ਵੀ ਇਹ ਕਰੋ ਗੱਲ। ਉਹ ਕਹਿੰਦਾ ਵੀ ਤੇਰਾ ਕਿੰਨੇ ਦਾ ਹੋਊਗਾ? ਮੈਂ ਕਿਹਾ ਵੀ ਮੇਰਾ 12 ਲੱਖ ਦਾ। ਉਹ ਕਹਿੰਦਾ ਹੁਣ ਤੂੰ ਲੈਣੇ ਕਿੰਨੇ ਆ, ਨਹੀਂ ਕੇਸ ਕਰਨਾ ਤਾਂ? ਮੈਂ ਕਿਹਾ ਵੀ 10 ਲੱਖ ਮੈਂ ਇਹਨਾਂ ਤੋਂ ਹੋਰ ਲਊਂਗਾ, ਜਾਂ ਮੈਨੂੰ ਜਨਾਨੀ ਤੋਰਨ ਇਹ। ਮੇਰੀ ਤਾਂ ਪਿੰਡ 'ਚ ਬੇਇੱਜ਼ਤੀ ਹੋਈ, ਕੱਲ੍ਹ ਨੂੰ ਮੈਨੂੰ ਰਿਸ਼ਤਾ ਨਹੀਂ ਹੋਣਾ। ਅਗਲਾ ਕਹਿੰਦਾ ਵੀ ਇਹਦਾ ਤਾਂ ਪਹਿਲਾਂ ਵਿਆਹ ਹੋਇਆ ਵਾ। ਮੈਂ ਕਿਹਾ ਵੀ ਇਹਨਾਂ ਨੇ ਮੇਰੇ ਨਾਲ ਇਹ ਕੀਤੀ। ਉਹ ਕੀ ਬਈ ਉਹਨਾਂ ਦਾ ਸਿਸਟਮ ਕੀ ਚਲਾਇਆ ਵਾ, ਜਿਹੜਾ ਵਿਚੋਲਾ ਉਹਨੇ ਜਿਵੇਂ ਮੰਨ ਲਾ ਆਪਣੇ ਸ਼ਹਿਰ ਨੇੜੇ ਪੈਂਦਾ, ਉੱਥੇ ਆ ਕੇ ਇਹਨਾਂ ਨੇ ਕਮਰਾ ਲੈ ਲੈਣਾ। ਉਹਨਾਂ ਨੇ ਆਸੇ-ਪਾਸੇ ਪਿੰਡਾਂ 'ਚ ਜਿਵੇਂ ਆਹ ਨਹੀਂ ਹੁੰਦੇ ਆਪਣਾ ਕੱਪੜੇ ਵੇਚਣ ਵਾਲਾ ਕੰਮ, ਕੱਪੜੇ ਵੇਚਣ ਵਾਲਾ ਕੰਮ, ਉਹਨਾਂ ਨੂੰ ਤਾਂ ਕਹਿ ਦਿੰਦੇ ਸੀ ਵੀ ਕੋਈ ਘਰਾਂ 'ਚ ਤੁਸੀਂ ਕੱਪੜੇ ਦੇਣ ਜਾਂਦੇ, ਪੁੱਛ ਲਿਆ ਕਰੋ ਕਿਸੇ ਮੁੰਡਾ ਵਿਆਹੁਣ ਵਾਲਾ।
ਬੰਦੇ ਛੱਡ ਦਿੰਦੇ ਮਤਲਬ।
ਉਹ ਪੁੱਛ ਲੈਂਦੇ, ਉਹਨਾਂ ਨੂੰ 5-4 ਹਜ਼ਾਰ ਰੁਪਈਆ ਦੇ ਦਿੰਦੇ ਸੀਗੇ। ਉਹ ਪੁੱਛ ਕੇ ਬੰਦਿਆਂ ਨੂੰ ਭੇਜ ਦਿੰਦੇ, ਵਿਚੋਲਾ ਉੱਠ ਜਾਂਦਾ ਸੀ। ਜਿਵੇਂ ਹੁਣ ਸਾਡੇ ਨਾਲ ਵੀ ਐਂ ਹੋਈ ਆ, ਸਾਡੇ ਕੱਪੜੇ ਲੈਣ ਆਇਆ, ਦੇਣ ਆਇਆ ਸੀਗਾ। ਉਹ ਕਹਿੰਦਾ ਮਾਤਾ ਤੁਹਾਡਾ ਮੁੰਡਾ ਵਿਆਹਿਆ ਹੀ ਨਹੀਂ। ਕਹਿੰਦੀ ਨਹੀਂ ਭਾਈ ਅਸੀਂ ਤਾਂ ਭਾਲਦੇ ਫਿਰਦੇ ਆ। ਬਸ ਉੱਥੇ ਵਿਚੋਲਾ ਆ ਗਿਆ। ਵਿਚੋਲੇ ਨੇ ਫਿਰ ਮੇਰੇ ਤੇ ਖੇਡਤਾ ਦਾਅ ਜਿਹੜਾ ਖੇਡਣਾ ਸੀਗਾ, ਮੇਰੀ ਪੱਟੀ ਮੇਸ ਕਰਤੀ ਉਹਨਾਂ ਨੇ। ਮੇਰਾ ਬਈ ਹੁਣ ਉਹਨਾਂ ਨੂੰ ਪੂਰਾ ਉਹ ਕਹਿ ਮੈਂ ਕੰਨੀਂ ਹੱਥ ਲਵਾਤੇ। ਉਹ ਬੰਦੇ ਨਾਟ ਵੀ ਹਜੇ ਮੈਂ ਭਾਲੀ ਜਾਂਦਾ ਜਿਹੜੇ ਬੰਦਿਆਂ ਨਾਲ ਇਹ ਠੱਗੀਆਂ ਵੱਜੀਆਂ, ਮੈਨੂੰ ਐਂ ਵੀ ਉਹ ਲੱਭ ਜਾਣ ਤੇ ਇਹਨਾਂ ਦਾ ਫੇਰ ਬਾਇਓਡਾਟਾ ਸਾਰਾ ਚੁਕਾ ਕੇ ਉਹਨਾਂ ਨੂੰ ਵੀ ਬੰਦਿਆਂ ਨੂੰ ਇਨਸਾਫ ਦਵਾ ਦਾਂ।
ਅੱਛਾ, ਮਤਲਬ ਆਪਦੀ ਘਰ ਵਾਲੀ ਨੂੰ ਹੀ ਦੂਜਿਆਂ ਦੇ ਨਾਲ ਤੋਰ ਦਿੰਦਾ ਸੀ, ਦੋ ਸੁਹਾਗ ਰਾਤ ਦੇ ਦਿਨ ਉਹ ਸੋਨਾ ਲੈ ਕੇ ਫਰਾਰ ਹੋ ਜਾਂਦੀ ਸੀ। ਮਤਲਬ ਤੇਰੇ ਨਾਲ ਵੀ ਇਦਾਂ ਦਾ ਹੋਇਆ। ਜੇ ਕਿਤੇ ਨਾ ਕਿਤੇ ਵੀ ਨਾ ਤੈਨੂੰ ਅਸਰ ਹੁੰਦਾ ਗੋਲੀਆਂ ਦਾ, ਫਿਰ ਕੀ ਚੱਕਰ ਬਣਨਾ ਸੀ?
ਤੇ ਫਿਰ ਬਈ ਜਿਹੜਾ ਕੁਝ ਹੁੰਦਾ ਹੁੰਦਾ ਉਹੀ ਕੁਝ ਹੋਣਾ ਸੀਗਾ।
ਤੇ ਉਹਨੂੰ ਜਮਾਂ ਹੀ ਸੰਗ ਨਹੀਂ ਹੈਗੀ ਜਿਹੜਾ ਆਪਣੀ ਘਰ ਵਾਲੀ ਦਾ ਕਿਸੇ ਨਾਲ ਵਿਆਹ ਕਰੀ ਜਾਂਦਾ ਲੋਕ।
ਬਈ ਇਹ ਜਿਹੜੇ ਬੰਦੇ ਨੇ ਮੁੱਖ ਹੀ ਪੈਸਾ ਰੱਖ ਲਿਆ, ਠੀਕ ਹੈ ਨਾ, ਉਹਨੇ ਤਾਂ ਸਾਫ਼ ਕਹਿਤਾ, ਉਹ ਕਹਿੰਦਾ ਬਈ ਪੈਸੇ ਬਿਨਾਂ ਕਾਹਦੀ ਜ਼ਿੰਦਗੀ ਹੈ। ਉਹਨੇ ਬੰਦੇ ਨੇ ਪੈਸਾ ਹੀ ਮੁੱਖ ਰੱਖ ਲਿਆ, ਬਸ ਹੋਰ ਕੁਝ ਨਹੀਂ। ਪੈਸੇ ਦੇ ਪਿੱਛੇ ਉਹ ਭੈਣ ਦਾ ਯਾਰ ਸਾਰਾ ਕੁਝ ਹੀ ਵੇਚੀ ਜਾਂਦਾ।
ਅੱਛਾ, ਹੁਣ ਤੂੰ ਕੀ ਕਹਿਣਾ ਚਾਹੁੰਦਾ ਜਿਹੜੇ ਮੁੰਡੇ ਇਹ ਚੀਜ਼ਾਂ ਦੇ ਵਿੱਚ ਫਸ ਜਾਂਦੇ ਆ ਹਨਾ, ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ, ਉਹ ਕਿਤੇ ਨਾ ਕਿਤੇ ਇਹ ਚੀਜ਼ ਦੇ ਜਾਲ ਦੇ ਸ਼ਿਕਾਰ ਬਣ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਬਈ ਯਾਰ ਮੈਂ ਤਾਂ ਇਹ ਗੱਲ ਕਹਿਣਾ, ਨਹੀਂ ਹੁੰਦੇ ਕੋਈ ਚੱਕਰ ਨਹੀਂ, ਤੁਸੀਂ ਐਂ ਰਹਿ ਲਓਗੇ ਬਾਹਲੀ ਵਧੀਆ ਗੱਲ ਆ। ਕਿਸੇ ਦਾ ਤੁਸੀਂ ਸ਼ਿਕਾਰ ਨਹੀਂ ਬਣਦੇ। ਜੇ ਤੁਹਾਨੂੰ ਰਿਸ਼ਤਾ ਆਉਂਦਾ ਨਾ, ਕੁੜੀ ਦੀ ਪਹਿਲਾਂ ਤਾਂ ਪੂਰੀ ਪੜਤਾਲ ਕਰ ਲਓ ਵੀ ਉਹ ਕਿੱਥੋਂ ਦੇ ਆ, ਉਹਨਾਂ ਦਾ ਬੈਕਗ੍ਰਾਉਂਡ ਕੀ ਆ, ਕਿਹੜਾ ਪਿੰਡ ਆ। ਤੁਸੀਂ ਐਂ ਨਹੀਂ ਵੀ ਤੁਹਾਨੂੰ ਕਹਿਣਾ ਵੀ ਤੁਹਾਡੇ ਇਕੱਲੇ ਗੁਆਂਢੀ ਨੇ ਭਾਨੀ ਮਾਰਤੀ ਹਨਾ, 15-20 ਬੰਦਿਆਂ ਤੋਂ ਪੁੱਛੋ, 15-20 ਦੇ ਵਿੱਚੋਂ ਤੁਹਾਨੂੰ 10-12 ਕਹਿੰਦੇ ਆ ਵੀ ਇਹ ਸਹੀ ਆ, ਹਾਮੀਆਂ ਭਰਦੇ ਆ, ਫੇਰ ਆਪਦਾ ਰਿਸ਼ਤਾ ਕਰਾਓ। ਜੇ 15-20 ਦੇ ਵਿੱਚੋਂ ਤੁਹਾਨੂੰ ਬੰਦੇ ਪੰਜ ਹੀ ਹਾਮੀ ਭਰਦੇ ਬਈ, 15 ਤੁਹਾਨੂੰ ਭਾਨੀ ਮਾਰਦੇ ਜਾਂ ਗੱਪ ਕਹਿੰਦੇ ਆ, ਕਰੈਕਟਰ ਬਾਰੇ ਦੱਸਦੇ ਆ, ਉੱਥੇ ਤੁਸੀਂ ਮਾੜਾ ਜਿਹਾ ਰੁਕ ਜਾਓ।
ਚੰਗੇ ਰਹੋਗੇ, ਨਹੀਂ ਮੇਰੇ ਵਾਂਗੂ ਪਛਤਾਓਗੇ। ਨਾਲ ਤਾਂ ਮੈਂ 12-13 ਲੱਖ ਦੀ ਠੱਗੀ ਖਾ ਲਈ ਸੀ, ਜੇ ਮੈਨੂੰ ਨਾ ਲੱਭਦੇ ਮੇਰਾ ਕੁੰਡਾ ਹੋ ਗਿਆ ਸੀ ਬਈ।
ਅੱਛਾ, ਹੁਣ ਮੈਨੂੰ ਇਹ ਦੱਸ ਵੀ ਜਿਵੇਂ ਤੇਰੇ ਨਾਲ ਹੋਇਆ ਇਹ ਹੋਰਾਂ ਨਾਲ ਨਾ ਹੋਵੇ, ਇਹ ਤਾਂ ਮੈਂ ਕਹਿਣਾ, ਤੇ ਤੈਨੂੰ ਇਨਸਾਫ ਇਹ ਚੀਜ਼ ਦਾ ਮਿਲ ਸਕਦਾ ਤੈਨੂੰ ਲੱਗਦਾ?
ਬਈ ਮੈਨੂੰ ਮਿਲ ਗਿਆ।
ਮਿਲ ਗਿਆ?
ਮਿਲ ਗਿਆ।
ਅੱਛਾ, ਜਿਹੜੀ ਤੇਰੀ ਇੱਜ਼ਤ ਖੁੱਸੀ ਆ, ਜਿਵੇਂ ਤੇਰੇ ਪਿੰਡ ਦੇ ਵਿੱਚ ਪਤਾ ਲੱਗ ਗਿਆ ਲੋਕਾਂ ਨੂੰ ਹਨਾ ਵੀ ਤੇਰਾ ਵਿਆਹ ਹੋਇਆ, ਤੇ ਉਹ ਚੀਜ਼ ਦਾ ਕੀ ਬੈਨੀਫਿਟ ਆ ਕਿ ਨੁਕਸਾਨ ਆ?
ਜਿਹੜੀ ਬਈ ਇੱਜ਼ਤ ਆ ਉਹ ਖੁੱਸ ਗਈ, ਉਹ ਤਾਂ ਵਾਪਸ ਨਹੀਂ ਆਉਣੀ।
ਅੱਛਾ।
ਬਸ ਬਈ ਮੈਂ ਮੇਰੀ ਇੱਜ਼ਤ ਦਾ ਉਹਨਾਂ ਨੇ 10 ਲੱਖ ਮੁੱਲ ਪਾਤਾ, ਮੈਂ 10 ਲੱਖ ਰੁਪਈਆ ਲਿਆ, 12 ਆਪਦਾ ਜਿਹੜਾ ਆਪਦਾ ਸੋਨਾ ਵਾਪਸ ਲੈ ਲਿਆ, ਜਿਹੜੇ ਮੇਰੇ ਪੈਸੇ ਲੱਗੇ ਸੀ ਉਹ ਜਿਹੜੇ ਵਿਚੋਲੇ ਨੂੰ ਦਿੱਤੇ ਉਹ।
ਵੀ ਹੋਰ ਨਾ ਕੋਈ ਫਸੇ ਹਨਾ।
ਪਰ ਬੰਦੇ ਜਿਹੜੇ ਕੋਈ ਵੀ ਰਿਸ਼ਤਾ ਲੈਂਦੇ ਆ ਆਪਦੀ ਪੁੱਛ ਪੜਤਾਲ ਜ਼ਰੂਰ ਕਰੋ, ਭਲਾ ਕੁੜੀ ਵਾਲੇ ਭਲਾ ਮੁੰਡੇ ਵਾਲੇ ਆ, ਠੱਗੀ ਦਾ ਸ਼ਿਕਾਰ ਨਾ ਬਣੋ। ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ।
ਧੰਨਵਾਦ ਬਾਈ।
ਧੰਨਵਾਦ।
ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇਸ ਖਬਰ ਦੇ ਵਿੱਚ ਇਸ ਮੁੰਡੇ ਦੇ ਨਾਲ ਜਿਹੜਾ ਕੁਝ ਹੋਇਆ ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਤੇ ਮੁੰਡਿਆਂ ਨੇ ਇਹੋ ਜਿਹਾ ਸਿਸਟਮ ਖੜਾ ਕੀਤਾ ਹੋਇਆ। ਇਹ ਬਹੁਤ ਬੰਦਿਆਂ ਨਾਲ ਹੋਇਆ। ਇੱਕ ਬੰਦੇ ਨੇ ਨਵੇਂ ਹੀ ਸਿਸਟਮ ਖੜਾ ਕਰਤਾ ਯਾਰ, ਮੈਰਿਜ ਬਿਊਰੋ ਵਾਲਾ ਸਿਸਟਮ ਖੋਲ੍ਹਿਆ ਹੋਇਆ ਸੀਗਾ, ਤੇ ਜਿਹੜੇ ਕੱਪੜੇ ਖਰੀਦਣ ਵਾਲੇ ਵੇਚਣ ਵਾਲੇ ਹੁੰਦੇ ਨਾ, ਪਿੰਡਾਂ 'ਚ ਜਾਂਦੇ ਆ ਮੋਟਰਸਾਈਕਲਾਂ ਤੇ ਰੇਹੜੀਆਂ ਤੇ, ਉਹਨਾਂ ਨੂੰ ਕਿਹਾ ਹੋਇਆ ਸੀ ਵੀ ਜੇ ਰਿਸ਼ਤਾ ਤੁਹਾਡਾ ਕਰਾਉਂਗੇ ਤਾਂ ਤੁਹਾਨੂੰ 5000 ਰੁਪਏ ਇੱਕ ਬੰਦੇ ਪਿੱਛੇ ਦੇਵਾਂਗੇ ਤੇ ਤੁਸੀਂ ਰਿਸ਼ਤੇ ਕਰਵਾਓ ਸਾਨੂੰ, ਵੀ ਅਸੀਂ ਰਿਸ਼ਤੇ ਕਰਨੇ ਆ, ਹਨਾ। ਮਤਲਬ ਉਹ ਕੁੜੀ ਦੀ ਫੋਟੋ ਵਿਖਾ ਕੇ ਉਹਦੇ ਨਾਲ ਰਿਸ਼ਤਾ ਕਰ ਲੈਂਦੇ, ਗੱਲਾਂ ਦੇ ਵਿੱਚ ਫਸਾ ਲੈਂਦੇ ਸੀ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ ਸੀਗਾ, ਤੇ ਉਹਨਾਂ ਨੂੰ ਜਾਲ ਦੇ ਵਿੱਚ ਫਸਾ ਕੇ ਤੇ ਉਹਨਾਂ ਦਾ ਰਿਸ਼ਤਾ ਕਰਾ ਕੇ ਤੇ ਪਿੰਡ ਦੇ ਵਿੱਚ ਸ਼ੋਅ ਕਰ ਦਿੰਦੇ ਸੀ ਵੀ ਹਾਂ ਤੇਰਾ ਵਿਆਹ ਹੋ ਗਿਆ। ਤੇ ਸੁਹਾਗ ਰਾਤ ਵਾਲੇ ਦਿਨ ਉਹੀ ਕੁੜੀ ਕੀ ਕਰਦੀ ਸੀਗੀ ਵੀ ਮਤਲਬ ਕਹਿ ਦਿੰਦੀ ਸੀਗੀ ਵੀ ਆਪਦਾ ਕੰਮ ਕਰ, ਨੀਂਦ ਦੀਆਂ ਗੋਲੀਆਂ ਪਾ ਤੇ ਪੈਸੇ ਲੁੱਟ ਕੇ ਫਰਾਰ। ਇਹ ਕੰਮ ਚਲਾਇਆ ਹੋਇਆ ਸੀ। ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਤੁਸੀਂ ਵੀ ਨਾ ਫਸ ਜਿਓ। ਪਹਿਲਾਂ ਪੁੱਛ ਪੜਤਾਲ ਕਰ ਲਿਆ ਕਰੋ ਵੀ ਕੁੜੀ ਜਿਹੜੀ ਤੁਹਾਡੇ ਨਾਲ ਵਿਆਹ ਕਰਵਾ ਰਹੇ ਹੋ ਕੌਣ ਆ, ਕਿਹੜੀ ਜਾਤ ਦੀ ਆ, ਕੀ ਸਿਸਟਮ ਆ ਉਹਦੇ ਨਾਲ, ਕਿਵੇਂ ਸਿਸਟਮ ਚੱਲ ਰਿਹਾ ਉਹਦੇ ਨਾਲ, ਕਿਤੇ ਤੁਸੀਂ ਵੀ ਇਸ ਜਾਲ ਦੇ ਵਿੱਚ ਫਸ ਨਾ ਜਾਓ। ਮੈਂ ਤੁਹਾਨੂੰ ਇੱਕ ਗੱਲ ਸਮਝਾਉਣਾ ਚਾਹੁੰਦਾ, ਠੀਕ ਹੈ ਨਾ। ਪੰਜਾਬ ਦੇ ਵਿੱਚ ਇਹੋ ਜਿਹੀਆਂ ਖਬਰਾਂ ਅਕਸਰ ਆਉਂਦੀਆਂ ਰਹਿੰਦੀਆਂ ਤੇ ਜਿਨ੍ਹਾਂ ਦੇ ਵਿੱਚੋਂ ਨਿਕਲਣਾ ਬਹੁਤ ਜ਼ਰੂਰੀ ਆ। ਹਰ ਇੱਕ ਦਿਨ ਨਵੇਂ ਤੋਂ ਨਵਾਂ ਮੁੱਦਾ ਆਉਂਦਾ, ਹਰ ਇੱਕ ਦਿਨ ਨਵੇਂ ਤੋਂ ਨਵਾਂ ਮੁੱਦਾ ਆਉਂਦਾ ਵੀ ਕਿਤੇ ਕਿਸੇ ਨਾਲ ਕੀ ਹੋ ਗਿਆ, ਕਦੇ ਕਿਸੇ ਨਾਲ ਕੋਈ, ਇਹ ਨਵਾਂ ਹੀ ਮੁੱਦਾ ਚੱਲ ਪਿਆ ਯਾਰ। ਆਪਣੀ ਹੀ ਘਰ ਵਾਲੀ ਕਿਸੇ ਨਾਲ ਤੋਰ ਦੇਣਾ, ਉਹ ਤੋਂ ਬਾਅਦ ਪੈਸਾ ਲੁੱਟ ਕੇ ਫਰਾਰ ਹੋਣਾ, ਪੈਸੇ ਨੂੰ ਹੀ ਮੁੱਖ ਰੱਖ ਲਿਆ, ਇੱਜ਼ਤ ਕੁਛ ਨਹੀਂ ਰਹੀ ਯਾਰ। ਇਹ ਹਾਲਾਤ ਆ ਪੰਜਾਬ ਦੇ ਅੱਜ ਦੇ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਸਿੱਧੇ ਪਾਸੇ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।